ਸੁਖਮਨੀ ਸਾਹਿਬ ਸਲੋਕ। ਸੰਤ ਸਰਨ ਜੋ ਜਨ ਪਰੇ ਸੋ ਜਨ ਉਦਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੰਸਾਰੀ ਸੰਤਾਂ ਦੀ ਗੱਲ ਨਹੀਂ ਹੈਗੀ ਭਾਈ। ਆਪਾਂ ਭਰਮ ਦੇ ਵਿੱਚ ਇੱਥੇ ਮ੍ਰਿਤ ਲੋਕ 'ਚ ਭਾਲੀ ਜਾਂਦੇ ਹਾਂ ਸਾਰਾ ਕੁਛ। ਇਹ ਮ੍ਰਿਤ ਲੋਕ ਹੈ, ਮਰਨ ਲਖਾਏ ਮੰਡਲ ਮੇ ਆਏ। ਸੰਤ ਲੋਕ ਪਹੁੰਚਣਾ ਆਪਾਂ, ਦੇਵ ਲੋਕ ਨੂੰ ਸੰਤ ਲੋਕ ਕਹਿੰਦੇ ਨੇ, ਦਸਵੇਂ ਦਵਾਰ ਨੂੰ ਸੰਤ ਲੋਕ ਕਹਿੰਦੇ ਨੇ। ਪਰ ਸਾਡੀ ਮਨ ਬੁੱਧੀ ਦਾ ਵਿਸ਼ਾ ਨਹੀਂ ਕਿ ਅਸੀਂ ਉੱਥੇ ਪਹੁੰਚ ਜਾਈਏ। ਇਹ ਗੁਰ ਕੇ ਸ਼ਬਦ, ਗੁਰ ਕੀ ਬਾਣੀ, ਗੁਰ ਕੇ ਚਰਨ, ਇਹ ਕਮਾਈ ਕਰਨ ਤੋਂ ਬਾਅਦ ਜਦੋਂ ਸਾਡਾ ਗਿਆਨ ਫਿਰ ਧਿਆਨ ਬਣਦਾ ਹੈ, ਫਿਰ ਅਸੀਂ ਸੰਤ ਲੋਕ ਪਹੁੰਚਦੇ ਹਾਂ। ਆਪਾਂ ਰਹਿਰਾਸ ਵੀ ਰੋਜ਼ ਪੜ੍ਹਦੇ ਹਾਂ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸੰਤ ਲੋਕ ਪਹੁੰਚੀਏ, ਸਾਡਾ ਸੰਸਾਰ 'ਤੇ ਆਉਣਾ ਸਫਲ ਹੋਵੇ ਤੇ ਸਾਡਾ ਉਧਾਰ ਹੋਵੇ, ਸਾਨੂੰ ਜਨਮ ਮਰਨ ਤੋਂ ਛੁਟਕਾਰਾ ਮਿਲੇ। ਪਰ ਅਸੀਂ ਜੇ ਇੱਥੇ ਨਹੀਂ ਪਹੁੰਚਦੇ, ਫਿਰ ਜਨਮ ਮਰਨ ਦੇ ਗੇੜ ਵਿੱਚ ਘੁੰਮਦੇ ਰਹਾਂਗੇ, ਫਿਰ ਸਾਡਾ ਸੰਸਾਰ 'ਤੇ ਆਉਣਾ ਨਿਸ਼ਫਲ ਹੋ ਜੂ।